ਕੇਜਰੀਵਾਲ ਵਰਗੇ ਜਿਹੜੇ ਦਿੱਲੀ ਤੋਂ ਤਾਂ ਲੋਕਾਂ ਨੇ ਮਾਰ-ਮਾਰ ਜੁੱਤੀਆਂ ਕੱਢਤੇ, ਠੀਕ ਹੈ, ਵੀ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਨਲੀ ਵਾਂਗੂ ਪੂੰਝ ਕੇ ਸਿੱਟਤਾ, ਦਿੱਲੀ ਵਾਲਿਆਂ ਨੇ ਤਾਂ ਕੀਤਾ ਉਵੇਂ। ਹੁਣ ਇੱਥੇ ਉਹਨਾਂ ਦੇ ਕਾਬੂ ਆਇਆ ਹੋਇਆ ਸਾਰਾ ਕੁਝ। ਜਿਹੜਾ 1.5 ਸਾਲ ਰਹਿੰਦਾ, ਉਹਨਾਂ ਨੇ ਪੰਜਾਬ ਦੇ ਹਰ ਇੱਕ ਪੱਖ ਤੋਂ ਇਹ ਗੱਲ ਨਾ, ਮੈਂ ਕਹਿੰਦਾ ਵੀ ਦੇਖੋ ਅਸੀਂ ਹਾਸਾ ਮਜ਼ਾਕ ਵੀ ਕਰ ਰਹੇ ਹਾਂ ਵਿੱਚ ਗੱਲ ਦੇ ਵਿੱਚ, ਪਰ ਇਹ ਹੱਸਣ ਵਾਲੀਆਂ ਗੱਲਾਂ ਨਹੀਂ ਤਾਰਾ ਜੀ। ਪੰਜਾਬ ਦੀ ਬਰਬਾਦੀ ਦਾ ਜਿਹੜਾ ਸਾਰਾ ਕੁਝ ਹੈ ਨਾ ਦਾਰੋਮਦਾਰ, ਉਹ ਕੇਜਰੀਵਾਲ, ਮਨੀਸ਼ ਸਿਸੋਦੀਆ ਵਰਗਿਆਂ ਦੇ ਹੱਥ ਦੇ ਵਿੱਚ ਹੈ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜੀ, ਇਹਨਾਂ ਨੇ ਤਾਂ ਇਹ ਤਾਂ ਲੁਟੇਰੇ ਆ ਜੀ। ਅੱਗੇ ਨਹੀਂ ਧਾੜਵੀ ਆਉਂਦੇ ਹੁੰਦੇ ਸੀਗੇ, ਜਿੱਥੇ ਸੂਤ ਆਉਂਦਾ ਉਹ ਲੁੱਟ ਕੇ ਤੇ ਉਦੋਂ ਗਾਂਹ ਵੱਧ ਜਾਂਦੇ ਸੀਗੇ। ਇਹਨਾਂ ਨੇ ਪਹਿਲਾਂ ਦਿੱਲੀ ਲੁੱਟੀ ਹੈ, ਹੁਣ ਪੰਜਾਬ ਲੁੱਟਣ ਤੇ। ਮੈਂ ਕਹਿੰਦਾ ਕਿ ਇੱਥੇ ਹੱਕ ਬਣਦਾ ਪੰਜਾਬ ਦੇ ਪੁੱਤ ਬਣ ਕੇ। 3.5 ਸਾਲ ਤਾਂ 92 ਸੀਗੇ, 94 ਹੋ ਗਏ, ਨਹੀਂ ਬਣ ਕੇ ਵਿਖਾਇਆ। ਮੈਂ ਕਹਿੰਦਾ ਮਾੜੀ ਮੋਟੀ ਵੀ ਪੰਜਾਬੀਆਂ ਵਾਲੀ ਗੈਰਤ, ਅਣਖ, ਰੜਕ ਜੇ ਖੂਨ ਦੇ ਵਿੱਚ ਹੈਗੀ ਹੈ, ਜੇ ਅੱਖ ਦਾ ਪਾਣੀ ਹਲੇ ਨਹੀਂ ਮਰਿਆ, ਤਾਂ ਮੈਂ ਸਿੱਧਾ ਇਹ ਜਿਹੜਾ ਉਹ ਮੈਸੇਜ ਦਿੰਦਾ, ਸਿੱਧੀ ਬੇਨਤੀ ਕਰਦਾ ਉਹਨਾਂ ਚੁਣੇ ਹੋਏ 92, 93, 94 ਜਿੰਨੇ ਵੀ ਹੈਗੇ ਆ, ਵੀ ਬਾਕੀ ਰਹਿੰਦਾ 1.5 ਸਾਲ ਹੀ ਤੁਸੀਂ ਘੱਟੋ ਘੱਟ ਪੰਜਾਬੀ ਬਣ ਕੇ ਵਿਖਾ ਦਿਓ। ਜੇ ਬਾਕੀ 1.5 ਸਾਲ ਦਿੱਲੀ ਵਾਲਿਆਂ ਦੇ ਹੱਥ ਰਹਿ ਗਿਆ ਨਾ, ਐਸਾ ਮਾਂਜਾ ਮਾਰ ਕੇ ਜਾਣਗੇ ਜਿਹੜਾ ਨੁਕਸਾਨ ਪਿਛਲੇ 75 ਸਾਲਾਂ 'ਚ ਨਹੀਂ ਹੋਏ ਨਾ ਤਾਰਾ ਜੀ, ਤੇ ਇਹਨਾਂ ਦੇ ਉਹ ਘਾਟੇ ਪਾਏ ਵੇ ਭਗਵੰਤ ਮਾਨ ਦੀ ਚੁੱਪ ਤੇ ਬਾਕੀ ਚੁਣੇ ਹੋਏ 92, 93 ਉਹਨਾਂ ਦੀ ਚੁੱਪ ਜਿਹੜੀ ਹੈ, ਉਹ ਪੰਜਾਬ ਨੂੰ ਐਸੇ ਵੱਡੇ ਘਾਟੇ ਪਾਊਗੇ ਕਿ ਰਹਿੰਦੀ ਦੁਨੀਆ ਤੱਕ ਪੰਜਾਬ ਉਹ ਘਾਟੇ ਪੂਰੇ ਨਹੀਂ ਕਰ ਸਕੂਗਾ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਨਾ, ਇਹ ਕੁੱਬੇ ਦੇ ਲੱਤ ਵੱਜ ਕੇ ਜਿਹੜਾ ਸ਼ੁਕਰ ਮਨਾਉਣ ਵਾਲਾ ਕੰਮ ਹੋਇਆ। ਆਂਹਦੇ ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆ ਗਿਆ ਤੇ ਉਹ ਕਹਿੰਦਾ ਵੀ ਯਾਰ ਤਾਂ ਮੀਟ ਨਾਲ ਹੀ ਖਾਂਦੇ ਹੁੰਦੇ ਆ। ਇਹ ਪੈਰ ਥੱਲੇ ਬਟੇਰਾ ਲਿਆ ਤਾਂ ਲੋਕਾਂ ਨੇ। ਅਸਲ ਦੇ ਵਿੱਚ ਕੀ ਹੈ ਕਿ ਹੁਣ ਤਾਂ ਸਾਰਾ ਪੰਜਾਬ ਨਹੀਂ, ਪੂਰਾ ਭਾਰਤ, ਪੂਰਾ ਇੰਡੀਆ ਜਾਣ ਗਿਆ ਇਸ ਗੱਲ ਨੂੰ ਵੀ ਲੋਕਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਜਿਤਾਈ ਸੀ, ਲੋਕਾਂ ਨੇ ਅਕਾਲੀ ਤੇ ਕਾਂਗਰਸੀ ਹਰਾਏ ਸੀ, ਕਿਉਂਕਿ ਚੰਮਦੀਆਂ ਬਹੁਤ ਚਲਾਈਆਂ ਉਹਨਾਂ ਨੇ ਜੀ। ਸੱਚ ਕੌੜਾ ਹੈ, ਸੱਚ ਤੇ ਕੱਚ ਚੁੱਭਦਾ ਹੁੰਦਾ। ਕੌੜਾ ਸੱਚ ਇਹ ਹੈ ਕਿ ਅਕਾਲੀਆਂ ਤੇ ਕਾਂਗਰਸੀਆਂ ਨੇ ਚੰਮਦੀਆਂ ਬਹੁਤ ਚਲਾਈਆਂ 75 ਸਾਲ, ਬੰਦੇ ਨੂੰ ਬੰਦਾ ਨਹੀਂ ਸਮਝਿਆ। ਲੋਕਾਂ ਨੂੰ ਅੱਕੇ ਅੱਕੇ ਹੋਏ ਲੋਕਾਂ ਨੇ ਸੋਚਿਆ ਕਿ ਯਾਰ ਵੀ ਫਤਵਾ, ਹੁਣ ਇੱਕ ਚੀਜ਼ ਹੋਰ ਸਬਕ ਮਿਲ ਗਿਆ ਲੋਕਾਂ ਨੂੰ, ਇੰਨਾ ਵੱਡਾ ਫਤਵਾ ਦੇਣ ਤੋਂ ਬਾਅਦ ਨਾ ਲੋਕਾਂ ਦੇ ਮਾਈਂਡ 'ਚ ਇਹ ਗੱਲ ਜ਼ਰੂਰ ਆਉਂਦੀ ਹੋਊਗੀ ਵੀ ਯਾਰ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਦੇਣਾ। ਤੇ ਇਹ ਗੱਲ ਮੈਂ ਵੀ ਕਹਿਣਾ ਵੀ ਵੋਟਾਂ ਹੁਣ ਲੋਕ ਇਸ ਹਿਸਾਬ ਨਾਲ ਪਾਇਆ ਕਰਨ ਵੀ ਜੇ ਘਰ ਦੇ ਤਿੰਨ ਜੀ ਆ ਨਾ, ਤੇ ਇੱਕ ਇੱਕ ਵੋਟ ਪਾਉਣ ਵੰਡ ਕੇ ਜੀ, ਠੀਕ ਹੈ। ਉਹਦੇ ਵਿੱਚ ਇਹ ਹੋਵੇ ਯਾਰ ਬਹੁਮਤ ਜਾਵੇ ਹੀ ਨਾ ਕਿਸੇ ਨੂੰ। ਜਦੋਂ ਲੰਗੜੀ ਸਰਕਾਰ ਬਣੂਗੀ ਨਾ, ਤਾਂ ਫਿਰ ਫਿਕਰ ਹੋਊਗਾ ਇਸ ਗੱਲ ਦਾ। ਪਹਿਲੀ ਗੱਲ ਤਾਂ ਇੱਕ ਦੂਜੇ ਤੇ ਝੱਗੇ ਪਾੜਨਗੇ, ਦੂਜੀ ਗੱਲ ਕਰਪਸ਼ਨ ਘਟੂਗੀ। ਕਾਰਨ ਜਦੋਂ ਇੱਕੋ ਧਿਰ ਦੀ ਸਰਕਾਰ ਬਣ ਜਾਂਦੀ ਹੈ ਨਾ, ਜਿਵੇਂ ਕੇਜਰੀਵਾਲ ਬਾਰੇ ਦੇਖ ਲਓ ਤੁਸੀਂ, ਉਹ ਇੱਕੋ ਧਿਰ ਦੀ ਸਰਕਾਰ ਬਣਦੀ, ਉਹ ਲੁੱਟਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਨਾ, ਮੈਂ ਪੈਰ ਥੱਲੇ ਬਟੇਰਾ ਇਸ ਕਰਕੇ ਆਖਿਆ ਵੀ ਲੋਕਾਂ ਨੇ ਅੱਕੇ ਲੋਕਾਂ ਨੇ ਜਿਹੜਾ ਸੀ ਅੰਨ੍ਹੇ ਵਾਹ ਵੋਟਾਂ ਪਾ ਕੇ, ਇੱਥੋਂ ਤੱਕ ਜਿਹੜੇ ਖੁਦ ਅਕਾਲੀਆਂ ਕਾਂਗਰਸੀਆਂ ਦੇ ਆਪਦੇ ਪੋਲਿੰਗ ਬੂਥਾਂ ਤੇ ਵੀ ਬੈਠੇ ਸੀ ਨਾ, ਉਹਨਾਂ ਨੇ ਵੀ ਅੰਦਰ ਜਾ ਕੇ ਵੋਟਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾਈਆਂ ਸੀਗੀਆਂ, ਜਿਹਦੇ ਕਰਕੇ 92 ਸੀਟਾਂ ਇੱਕ ਬਹੁਤ ਵੱਡਾ ਬਹੁਮਤ ਆ ਗਿਆ। ਜਦੋਂ ਬਹੁਤ ਵੱਡਾ ਬਹੁਮਤ ਹੁੰਦਾ ਨਾ, ਤਾਂ ਸਰਕਾਰ ਨੂੰ ਇਹ ਚੀਜ਼ ਹੋ ਜਾਂਦੀ ਹੈ ਵੀ ਯਾਰ ਆਪਾਂ ਨੂੰ ਕਿਹੜਾ ਕੋਈ ਹਿਲਾਉਣ ਵਾਲਾ ਹੈ। ਜੇ ਬਹੁਮਤ ਦੇ ਨੇੜ ਤੇੜ ਮੰਨ ਲਓ ਕਿ ਤੁਸੀਂ 59 ਸੀਟਾਂ ਚਾਹੀਦੀਆਂ, 58 ਜਾਂ 59 ਚਾਹੀਦੀਆਂ ਪੰਜਾਬ ਦੇ ਵਿੱਚ, 117, 58 59 ਚਾਹੀਦੀਆਂ, 60 ਚਾਹੀਦੀਆਂ। ਜੇ ਤੁਸੀਂ ਸਰਕਾਰ ਦਾ ਬਹੁਮਤ ਜਿਹੜਾ ਉਹ 58 59 ਤੇ 60 61 ਤੇ ਰੱਖੋਗੇ ਨਾ, ਤਾਂ ਸਰਕਾਰ ਜਿਹੜੀ ਡਾਵਾਂਡੋਲ ਰਹਿੰਦੀ ਹੈ ਵੀ ਕਿਸੇ ਵੀ ਦੂਜੀ ਧਿਰ ਨੇ ਜੇ ਸਾਡੇ ਚਾਰ ਬੰਦੇ ਤੋੜਦੇ ਸਰਕਾਰ ਡਿੱਗ ਪਊਗੀ। ਜਦੋਂ ਬਹੁਮਤ ਹੀ ਐਡਾ ਵੱਡਾ ਦੇ ਤਾਂ 92 ਚੁਣ ਤੇ ਚਾਹੀਦੇ 58 59, ਅਗਲਾ ਕਹਿੰਦਾ ਵੀ 35 40 ਕਿਵੇਂ ਤੋੜ ਕੇ ਲੈ ਜਾਣਗੇ। ਸਭ ਤੋਂ ਵੱਡਾ ਜਿਹੜਾ ਹੰਕਾਰ ਹੋ ਜਾਂਦਾ ਇਸ ਚੀਜ਼ ਦਾ। ਲੋਕਾਂ ਨੇ ਚੁਣਿਆ ਸੀ ਭਗਵੰਤ ਮਾਨ, ਭਗਵੰਤ ਮਾਨ ਨੇ ਸੀ ਤਾਂ ਚੁਟਕਲੇ ਹੁਣ ਪਤਾ ਲੱਗਦਾ, ਪਰ ਲੋਕਾਂ ਨੂੰ ਲੱਗਿਆ ਕਿ ਸੱਚ ਬੋਲ ਰਿਹਾ। ਇਹ ਕਿਵੇਂ ਹੋ ਸਕਦਾ? ਕਹਿੰਦਾ ਕੱਲੇ ਕੈਨੇਡਾ 'ਚ ਅਮਰੀਕਾ 'ਚ ਥੋੜ੍ਹਾ ਪ੍ਰਧਾਨ ਮੰਤਰੀ ਗਰੋਸਰੀ ਲਾਈਨ 'ਚ ਲੱਗਦਾ, ਇੱਥੇ ਵੀ ਲੱਗ ਸਕਦਾ। ਸਿਲੰਡਰ ਵਾਲੀ ਲਾਈਨ 'ਚ ਇੱਥੇ ਵੀ ਮੁੱਖ ਮੰਤਰੀ ਲੱਗ ਸਕਦਾ। ਆਪਦੀ ਗਰੋਸਰੀ, ਬਾਹਰਲੇ ਗਰੋਸਰੀ ਕਹਿੰਦੇ, ਆਪਾਂ ਕਹਿੰਦੇ ਕਰਿਆਨੇ ਦਾ ਸਮਾਨ, ਆਪਦੀ ਗਰੋਸਰੀ ਦੀ ਲਾਈਨ ਦੇ ਵਿੱਚ ਕਹਿੰਦਾ ਮੁੱਖ ਮੰਤਰੀ ਲੱਗ ਸਕਦਾ, ਇੱਥੇ ਵੀ ਲੱਗ ਸਕਦਾ, ਪਰ ਉਹਦੇ ਇੱਥੇ ਬਦਲਾਅ ਦੀ ਲੋੜ ਹੈ। ਫਿਰ ਉਹ ਸੱਚੀਆਂ ਮਾਨ ਸਾਹਿਬ ਤੇ ਜਦੋਂ ਕੋਈ ਬਿਪਤਾ ਬਣ ਜਾਂਦੀ ਹੈ ਨਾ, ਪਤਾ ਲੱਗਦਾ ਕਿ ਕੁਰਸੀ ਤਾਂ ਗਈ, ਉਦੋਂ ਮਾਨ ਸਾਹਿਬ ਨੂੰ ਫਿਰ ਆਰਡਰ ਹੋ ਜਾਂਦਾ ਵੀ ਚੱਲ ਦਾਖਲ ਹੋ ਜਾ। ਠੀਕ ਹੈ। ਇਹ ਕਹਿੰਦੇ ਸੀ ਮੁਹੱਲਾ ਕਲੀਨਿਕ, ਮਾਨ ਸਾਹਿਬ ਕਹਿੰਦੇ ਸੀ ਅਮਰੀਕਾ ਵਾਲੇ ਸਾਡੇ ਕੋਲੋਂ ਕਹਿੰਦੇ ਵੀ ਉਹ ਉਹਦਾ ਡੈਮੋ ਮੰਗਦੇ ਆ ਸਾਡੇ ਕੋਲੋਂ, ਸਾਡੇ ਕੋਲੋਂ ਇਹ ਪੁੱਛਦੇ ਆ ਕਿ ਤੁਸੀਂ ਬਣਾਏ ਕਿਵੇਂ ਆ ਇਹ, ਅਸੀਂ ਅਮਰੀਕਾ 'ਚ ਬਣਾਉਣੇ ਆ। ਕੀ ਗੱਲ ਮਾਨ ਸਾਹਿਬ ਹੁਣ ਮੁਹੱਲਾ ਕਲੀਨਿਕ 'ਚ ਦਾਖਲ ਕਿਉਂ ਨਹੀਂ ਹੁੰਦੇ? ਹੁਣ ਦਿੱਲੀ ਤੋਂ ਉਰੇ ਦਾਖਲ ਹੀ ਨਹੀਂ ਹੁੰਦੇ ਤੁਸੀਂ, ਕਰੋ ਮਾਨ ਸਾਹਿਬ ਨੂੰ ਦਾਖਲ ਉੱਥੇ। ਇਹ
ਜਸਵਿੰਦਰ ਜੀ, ਇੱਕ ਗੱਲ ਕਰਦੇ ਥੋੜੀ ਜੁੜੀ ਵੀ ਜਿਹੜੇ ਨੇ ਕਲੀਨਿਕ ਮਹੱਲਾ ਬਣਾਏ ਸੀ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾ ਦੇ, ਭਗਵੰਤ ਮਾਨ ਦੀਆਂ ਫੋਟੋ ਲਾ ਦੀਆਂ।
ਹੂੰ ਹਾਂ ਹਾਂ
ਜਦੋਂ ਸੈਂਟਰ ਨੇ ਕਹਿਤਾ ਵੀ ਸਾਰੇ ਬੋਰਡ ਲਾ ਲਓ ਆਪਦੇ, ਤੇ ਨਹੀਂ ਜਿਹੜਾ ਤੁਹਾਨੂੰ ਫੰਡ ਦੇਣਾ ਕੁਝ ਨਹੀਂ ਦੇਣਾ, ਵਾਪਸ ਲਵਾਂਗੇ ਸਾਰੇ।
ਹਾਂ ਹੂੰ
ਉਹ ਬੋਰਡ ਕਿੱਥੇ ਰੱਖੇ ਹੋਣਗੇ ਇਹਨਾਂ ਨੇ ਯਾਰ? ਲਾਉਣੇ ਤਾਂ ਸੌਖੇ ਆ, ਜਦੋਂ ਉਹਨਾਂ ਨੂੰ ਸਟੋਰ ਕਰਨਾ ਹੋਊਗਾ ਕਿੰਨੇ ਬੋਰਡ ਦਾ ਕਿੱਥੇ ਰੱਖੇ ਹੋਣਗੇ ਬੋਰਡ ਇਹਨਾਂ ਨੂੰ?
ਹੂੰ ਹੂੰ ਨਹੀਂ, ਸਟੋਰ ਕਰਨ ਦੀ ਕੀ ਲੋੜ ਹੈ ਜੀ? ਚਿੱਟੇ ਵਾਲੇ ਤਾਂ ਨਲਕੇ ਦੀਆਂ ਹੱਥੀਆਂ ਲਾਹ ਕੇ ਲੈ ਜਾਂਦੇ, ਇਹਨਾਂ ਨੂੰ ਤਾਂ ਮਾੜਾ ਜਿਹਾ ਇਸ਼ਾਰਾ ਮਾਰਨ ਦੀ ਲੋੜ ਪਈ ਹੋਣੀ ਹੈ ਵੀ ਚੱਕ ਦਿਓ ਫੱਟੇ, ਤੇ ਉਹ ਚਿੱਟੇ ਵਾਲਿਆਂ ਨੇ ਲਾਹ ਲਾ ਵੇਚਤੇ ਹੋਣਗੇ ਨਾਲ ਦੀ ਨਾਲ।
ਅੱਛਾ।
ਕੋਈ ਦੋ ਚਾਰ ਬਿੱਟਾਂ ਆਉਂਦੀਆਂ ਹੀ ਹੋਣਗੀਆਂ ਇੱਕ ਬੋਰਡ ਦੀਆਂ, ਇਹਨਾਂ ਨੂੰ ਸੰਭਾਲਣ ਦੀ ਲੋੜ ਨਹੀਂ।
ਹੂੰ ਹੂੰ
ਕਿਉਂਕਿ ਦੇਖੋ ਜੀ ਅਸਲ ਦੇ ਵਿੱਚ ਕੀ ਹੈ, ਉਹ ਤਾਂ ਕਬਾੜ ਹੈ, ਹਨਾ। ਕਬਾੜ ਵਾਸਤੇ ਤਾਂ ਹਰੇਕ ਬੰਦਾ ਬੈਠਾ, ਆਪ ਨਹੀਂ ਲਾਉਣ ਦੀ ਲੋੜ। ਉਹ ਕਹਿੰਦੇ ਵੀ ਜਦੋਂ ਤੁਸੀਂ ਕੋਈ ਚੋਣ ਲੜਦੇ ਹੋ ਨਾ, ਇਲੈਕਸ਼ਨ ਲੜਦੇ ਹੋ, ਜਦੋਂ ਅੰਦਰ ਗਿਣਤੀ ਹੋ ਰਹੀ ਹੈ, ਜਿਹੜਾ ਬੰਦਾ ਜਿੱਤਿਆ ਹੁੰਦਾ ਉਹਦਾ ਬੜਕਾ ਮਾਰਦਾ ਜਾਂਦਾ, ਜਿਹੜਾ ਹਾਰਿਆ ਹੁੰਦਾ ਨਾ ਉਹਨੂੰ ਰਾਹ ਨਹੀਂ ਲੱਭਦਾ ਵੀ ਮੈਂ ਨਿਕਲਾਂ ਕਿੱਥੋਂ ਦੀ।
ਹੂੰ ਹੂੰ
ਫਿਰ ਇਹ ਥੋੜ੍ਹਾ ਹੁੰਦਾ ਵੀ ਉਹ ਜਿਹੜੇ ਆਪਦੇ ਇਸ਼ਤਿਹਾਰ ਲੱਗਿਆ ਤਾਂ ਉਹਨੂੰ ਪੱਟਣ ਜਾਊਗਾ ਉਹ। ਇਸ਼ਤਿਹਾਰ ਤਾਂ ਮੁੜ ਕੇ 6-6 ਮਹੀਨੇ ਫੇਰ ਲੱਗੇ ਰਹਿੰਦੇ। ਹਾਲੇ ਤੱਕ 2017 ਦੇ ਲਿਖਿਆ ਪਿਆ ਕੰਧਾਂ ਤੇ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਲਿਖਿਆ ਪਿਆ ਨਾ, ਜਿੱਥੇ ਕੰਧਾਂ ਹੀ ਭਰਤੀਆਂ ਸੀ ਉਦੋਂ 17 ਵੇਲੇ ਇਹਨਾਂ ਨੇ। ਬੋਰਡ ਜਦੋਂ ਕਹਿਤਾ ਨਾ ਕੇਂਦਰ ਨੇ ਵੀ ਲਾ ਲਓ, ਇਹ ਸਾਡਾ ਸਾਰਾ ਕੁਝ ਨਹੀਂ, ਫੰਡ ਰੋਕ ਦਿਆਂਗੇ, ਲਾਉਣ ਜਾਣ ਦੀ ਲੋੜ ਨਹੀਂ ਪਈ। ਇੰਨੀ ਹਿੰਮਤ ਕਿਤੇ, ਬੇਸ਼ਰਮੀ ਵੀ ਕੋਈ ਚੀਜ਼ ਹੁੰਦੀ ਹੈ। ਉਹ ਤਾਂ ਬਸ ਇਹ ਹੋਊਗਾ ਵੀ ਯਾਰ ਜਿਹਦੇ ਸੂਤ ਆਉਂਦੇ ਲਾਹ ਕੇ ਲੈ ਜਾਓ, ਲਾਹ ਕੇ ਲੈ ਜਾਓ।
ਲਾ ਕੇ ਲੈ ਜਾਓ ਜੀ। ਇੱਕ 96 ਬਣ ਗਏ, 92 ਤੋਂ 96 ਹੋ ਗਏ। ਇਹ 96 ਦੇ ਵਿੱਚੋਂ ਕੋਈ ਬੰਦਾ ਹੀ ਨਹੀਂ ਮਿਲਿਆ ਵੀ ਇਹਨੂੰ ਆਪਾਂ ਕੁਛ ਲਾ ਦਈਏ, ਇਹਨੂੰ ਆਹ ਅਹੁਦਾ ਦੇ ਦਈਏ, ਇਹਨੂੰ ਆਹ ਅਹੁਦਾ ਦੇ ਦਈਏ।
ਹੂੰ
ਦਿੱਲੀ ਤੋਂ ਲਿਆ ਲਿਆ ਕੇ ਸਾਰੇ ਆਪਦੇ ਬੰਦੇ ਇਹ ਫਿੱਟ ਕਰੀ ਜਾਂਦੇ ਆ, ਪੰਜਾਬ ਦੇ ਵਿੱਚ ਕੋਈ ਨਹੀਂ ਬੰਦਾ। ਪੰਜਾਬ ਦੇ ਲੋਕਾਂ 'ਚ ਵੀ ਕੋਈ ਅਣਖ ਚਾਹੀਦੀ ਹੈ ਮਾੜੀ ਮੋਟੀ, ਇਹ ਵੀ ਜਾਗਣ ਵੀ ਅਸੀਂ ਦਿੱਲੀ ਵਾਲਿਆਂ ਨੂੰ ਕਿਉਂ ਬਹਾ ਰਹੇ ਹਾਂ ਦੇ ਸਿਰ ਤੇ। ਸਾਡੇ ਪੰਜਾਬੀ ਆ ਜਿਹੜੇ ਬਣੇ ਆ 92 96 MLA ਬਣਾਤੇ, 94 ਬਣਾਤੇ, ਉਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਆ ਰਿਹਾ।
ਬੰਦੇ 94। ਨਹੀਂ ਜੀ ਨਹੀਂ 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 ਨਹੀਂ, ਬੰਦਾ ਹੈ ਨਹੀਂ ਉਹਨਾਂ 'ਚ ਕੋਈ, ਉਹ ਤਾਂ ਭਮੱਕੜ ਹੈ।
ਦਿੱਲੀ ਦੇ ਵਿੱਚੋਂ ਉੱਤੇ ਬਹਾਈ ਜਾਂਦੇ, ਸਿਰਾਂ ਚੜਾਈ ਜਾਂਦੇ ਨੇ। ਹੂੰ ਹੂੰ
ਸਾਰੇ ਜਿਹੜੇ ਸੀ ਨਾ, ਇਹਨਾਂ ਨੇ ਤਾਂ ਟਿੱਡੀ ਦਲ ਹੀ ਇਕੱਠਾ ਕੀਤਾ ਸੀ। ਸਾਰੇ ਭਮੱਕੜਾਂ ਦੇ ਵਿੱਚੋਂ ਜਿਹੜੇ ਥੋੜੇ ਮੋਟੇ ਭਮੱਕੜ ਸੀ, ਉਹ ਕੇਜਰੀਵਾਲ।
ਨਹੀਂ, ਭਮੱਕੜ ਤਾਂ ਫਿਰ ਦਿੱਲੀ ਵਾਲੇ ਹੋ ਗਏ, ਇਹ ਤਾਂ ਟਿੱਡੀ ਦਲ ਹੋ ਗਿਆ ਫਿਰ।
ਨਹੀਂ, ਮੈਂ ਉਹੀ ਕਹਿਣਾ ਨਾ ਵੀ ਟਿੱਡੀ ਦਲ ਇਕੱਠਾ ਕੀਤਾ ਸੀ, ਜਿਹੜੇ ਮਾੜੇ ਜਿਹੇ ਵਿੱਚੋਂ ਮੋਟੇ ਭਮੱਕੜ ਲੱਗੇ, ਉਹ ਚੁਣ ਕੇ ਉਹਨੇ ਕਹਿੰਦਾ ਵੀ ਚਲੋ ਇਹਨਾਂ ਨੂੰ ਜਿਹੜਾ ਐਮਐਲਏ ਲੜਾ ਦਿਓ। ਠੀਕ ਹੈ। ਹੁਣ ਜਦੋਂ ਗੱਲ ਸੁਣੋ ਵੀ ਇੱਕ ਵੱਡੇ ਭਮੱਕੜਾਂ ਦੇ ਦਲ ਨੇ ਇੱਕ ਛੋਟਾ ਭਮੱਕੜ ਦਲ ਜਿਹੜਾ ਖੜਾ ਕੀਤਾ ਹੋਊਗਾ, ਫਿਰ ਉਹ ਥੱਲੇ ਤਾਂ ਰਹਿਣਾ ਪੈਂਦਾ ਨਾ। ਜੰਗਲ 'ਚ ਵੇਖਿਆ ਨਾ ਵੀ ਇੱਕ ਮੌਕੇ ਬੱਬਰ ਸ਼ੇਰ ਜਿਹੜਾ ਉਹ ਰਾਜਾ ਹੁੰਦਾ ਜੰਗਲ ਦਾ, ਉਹ ਜਿਵੇਂ ਜਿਵੇਂ ਉਹਦੀ ਆਪਦੀ ਪਾਵਰ, ਉਹਦੀ ਸ਼ਕਤੀ ਘਟਦੀ ਜਾਂਦੀ ਹੈ, ਇੱਕ ਨਵਾਂ ਜੰਗਲ ਦਾ ਰਾਜਾ ਆਉਂਦਾ ਤਾਂ ਉਹ ਆ ਕੇ ਉਸੇ ਨੂੰ ਜਿਹੜਾ ਉਹ ਅੱਖਾਂ ਵਿਖਾਉਣ ਲੱਗ ਪੈਂਦਾ, ਢਾਹ ਲੈਂਦਾ ਉਹਨੂੰ। ਮੈਂ ਕਈ ਵਾਰੀ ਡਿਸਕਵਰੀ ਤੇ ਫਾਈਟ ਵੇਖਿਆ ਵੀ ਨਵਾਂ ਸ਼ੇਰ ਜਿਹੜਾ ਰਾਜਾ ਬਣਦਾ, ਪੁਰਾਣੇ ਨੂੰ ਮਾਰ ਵੀ ਦਿੰਦਾ ਉਹ।
ਇਹਨਾਂ ਦੇ ਜਿੰਨੇ ਐਮਐਲਏ ਆ ਹੁਣ, ਪਹਿਲਾਂ ਤਾਂ ਵਿਆਹ ਕਰਾਉਣ ਤੇ ਹੋਏ ਸੀ, ਹੁਣ ਉਹ ਕੋਠੀਆਂ ਪਾਉਣ ਤੇ ਹੋਏ ਹੋਏ ਆ ਵੀ ਕੋਠੀਆਂ ਪਾ ਲਓ ਆਪਾਂ, ਪੈਸੇ ਇਕੱਠੇ ਕਰ ਲਓ, ਕੋਈ ਬਣੇ ਕੋਈ ਨਾ ਬਣੇ, ਪੰਜਾਬ ਦਾ ਆਪਣਾ ਜ਼ਰੂਰ ਬਣਾ ਲਓ।
ਹੂੰ ਹੂੰ ਹਾਂ ਦੇਖੋ, ਤੁਸੀਂ ਆਹ ਦੇਖੋ ਨਾ, ਤੁਸੀਂ ਦੇਖੋ ਨਾ, ਮੈਂ ਇੱਕ ਗੱਲ ਤੋਂ ਬਹੁਤ ਹੈਰਾਨ ਹੁੰਦਾ, ਕਹਿੰਦੇ ਵੀ ਕੁੱਤਾ ਜਿਹੜਾ ਉਹ ਵਫਾਦਾਰ ਹੁੰਦਾ ਕਹਿੰਦੇ ਆ ਨਾ, ਤੇ ਫਿਰ ਕੁੱਤੀ ਚੋਰਾਂ ਨਾਲ ਕਿਉਂ ਰਲੀ ਹੁੰਦੀ ਹੈ? ਨਸਲ ਤਾਂ ਉਹੀ ਹੈ ਨਾ, ਕੁੱਤਾ ਵਫਾਦਾਰ ਹੈ, ਕੁੱਤੀ ਚੋਰਾਂ ਨਾਲ ਕਿਉਂ ਰਲੀ ਹੈ? ਇਹ ਉਹ ਨਸਲ ਹੈ ਵੀ ਜਿਹੜੇ ਅਸਲ ਦੇ ਵਿੱਚ ਸਾਰੇ ਚੋਰ ਚੋਰ ਦਾ ਭਾਈ ਹੈ ਇਹ, ਕੋਈ ਛੋਟਾ ਚੋਰ ਹੈ, ਕੋਈ ਵੱਡਾ ਚੋਰ ਹੈ। ਇਸੇ ਕਰਕੇ ਦੇਸ਼ ਦੀ ਬਰਬਾਦੀ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਸਾਡੇ ਇੰਡੀਆ ਦੇ ਜਾਂ ਸਾਡੇ 1 ਰੁਪਈਏ ਦੇ ਇੰਗਲੈਂਡ ਵਾਲੇ ਕਿੰਨੇ ਪਾਉਂਡ ਆਉਂਦੇ ਹੁੰਦੇ ਸੀ। ਮੇਰਾ ਖਿਆਲ ਮੈਂ ਇੱਕ ਦਿਨ ਦੇਖ ਰਿਹਾ ਸੀ ਕਿੰਨੇ 52 ਕਿ 53 ਕਿੰਨੇ ਪਾਉਂਡ ਇੰਗਲੈਂਡ ਵਾਲੇ। ਅੱਜ ਇੰਗਲੈਂਡ ਵਾਲੇ 1 ਪਾਉਂਡ ਦਾ ਸਾਡਾ 100 ਰੁਪਈਆ ਬਣਦਾ। ਕਿੱਥੇ ਗਈ ਕਹਾਣੀ? ਇਹ ਹੋਇਆ ਕਿਹਨੇ? ਆਪਦਿਆਂ ਨੇ ਲੁੱਟਿਆ
ਜੀ।
ਕੰਮ, ਕਿਸੇ ਨਹੀਂ ਪੈਸਾ। ਇੱਕ ਪਿੱਛੇ ਬਹੁਤ ਦੇਰ ਪਹਿਲਾਂ ਦੀ ਗੱਲ ਹੈ, ਇੱਕ ਰਾਜਪਾਲ ਦਾ ਹੈਲੀਕਾਪਟਰ ਕ੍ਰੈਸ਼ ਹੋਇਆ ਸੀ ਇੱਧਰਲੇ ਪਹਾੜੀ ਏਰੀਆ ਦੇ ਵਿੱਚ, ਉਹਦੇ ਵਿੱਚੋਂ ਉਹਦੇ ਨੋਟ ਐ ਉੱਡਦੇ ਸੀਗੇ ਜਿਹਦਾ ਅੰਤ ਨਹੀਂ ਕੋਈ। ਠੀਕ ਹੈ। ਉਹਦੇ ਘਰ ਆ ਕੇ ਜੇ ਖੋਲ ਕੇ ਦੇਖਿਆ ਤਾਂ ਕਮਰਾ ਜਿਹੜਾ ਇੱਕ ਸਪੈਸ਼ਲ ਕਮਰਾ ਜਿਹੜਾ ਉਹ ਨੋਟਾਂ ਦੀਆਂ ਗੁੱਟੀਆਂ ਥਈਆਂ ਲਾ ਲਾ ਭਰਿਆ ਪਿਆ ਸੀਗਾ। ਯਾਰ ਕੀ ਉਹਦਾ ਫਾਇਦਾ ਕੀ, ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਹਜ਼ਾਰਾਂ ਕਰੋੜ ਰੁਪਈਆ ਕਮਰਿਆਂ ਦੇ ਵਿੱਚ ਰੱਖੀ ਜਾਂਦੇ ਹੋ ਤੇ ਦੇਸ਼ ਨੂੰ ਬਰਬਾਦ ਕਰੀ ਜਾਂਦੇ ਹੋ। ਉਹੀ ਚੀਜ਼ਾਂ ਜਿਹੜੀਆਂ ਉਹ ਮੁੱਢ ਜਿਹੜਾ ਪੰਜਾਬ ਦੇ ਵਿੱਚ ਨਾ ਜਿਹੜਾ ਸਭ ਤੋਂ ਵੱਡੀ ਬਰਬਾਦੀ ਦਾ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਟੀਮ ਨੇ ਬੰਨਿਆ ਹੋਇਆ। ਤੇ ਮੈਂ ਹਰ ਵਾਰੀ ਜਿੱਥੇ ਮੇਰੀ ਗੱਲ ਹੋਵੇ ਮੈਂ ਕਹਿਣਾ ਹੁੰਦਾ ਕਿ ਭਗਵੰਤ ਮਾਨ ਨੂੰ ਹਾਲੇ ਵੀ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਬਣ ਕੇ ਵਿਖਾਉਣਾ ਚਾਹੀਦਾ, ਨਹੀਂ ਤਾਂ ਆਹ 1.5 ਸਾਲ ਤਾਂ ਲੋਕ ਔਖੇ ਸੌਖੇ ਕੱਢ ਲੈਣਗੇ, ਪੰਜਾਬ ਦੀ ਬਰਬਾਦੀ ਵੀ ਹੋ ਜੂਗੀ ਬਹੁਤ ਬੁਰੀ ਤਰ੍ਹਾਂ ਕਿ ਪੈਰਾਂ ਸਿਰ ਹੋਣ ਦੇ ਵਿੱਚ ਪਤਾ ਨਹੀਂ ਕਿੰਨਾ ਟਾਈਮ ਲੱਗੇ। ਠੀਕ ਹੈ। ਪਰ ਲੋਕ ਜਿਹੜੇ ਆ ਉਹ ਲਾਹਣਤਾਂ ਜਿਹੜੀਆਂ, ਲਾਹਣਤਾਂ ਸਭ ਤੋਂ ਮਾੜੀਆਂ ਹੁੰਦੀਆਂ। ਤੁਹਾਡੇ ਕੋਲ ਦੁਨੀਆ ਦੀ ਦੌਲਤ ਆ ਨਾ, ਪਰ ਤੁਹਾਨੂੰ ਲਾਹਣਤਾਂ ਪੈ ਰਹੀਆਂ, ਉਹ ਦੁਨੀਆ ਦੀ ਦੌਲਤ ਕਿਸੇ ਕੰਮ ਨਹੀਂ। ਤੁਸੀਂ ਸੁੱਕੀ ਰੋਟੀ ਖਾ ਕੇ ਸੌਂਦੇ ਹੋ ਨਾ ਤੇ ਤੁਹਾਡੀ ਇੱਜ਼ਤ ਹੈ, ਤੁਸੀਂ ਲੋਕਾਂ ਦੀਆਂ ਲਾਹਣਤਾਂ ਨਹੀਂ ਖੱਟਦੇ ਤਾਂ ਤੁਹਾਡੀ ਸੁੱਕੀ ਰੋਟੀ ਬਹੁਤ ਵਧੀਆ। ਉਹ ਕਹਿੰਦੇ ਵੀ ਘਰ ਕੱਚਾ ਜਾਂ ਪੱਕਾ ਨਹੀਂ ਵੇਖਿਆ ਜਾਂਦਾ, ਵੀ ਘਰ ਕੱਚਾ ਸੀ ਜਾਂ ਕਿੰਨਾ ਕੁ ਪੱਕਾ ਸੀ, ਮਿਠਾਸ ਵੇਖੀ ਜਾਂਦੀ ਹੈ ਘਰ ਦੇ ਵਿੱਚ ਜਾਂ ਤੁਹਾਡੇ ਵਿੱਚ ਮਿਠਾਸ ਕਿੰਨੀ ਸੀ। ਠੀਕ ਹੈ। ਜਿੰਨਾ ਵਰਤਣਾ ਉਹਨਾਂ ਪ੍ਰਤੀ ਮਿਠਾਸ, ਮਿਠਾਸ ਤੋਂ ਬਿਨਾਂ ਤਾਂ ਕਹਿੰਦੇ ਘਰ ਦੇ ਵਿੱਚ ਕੀੜੀਆਂ ਵੀ ਨਹੀਂ ਆਉਂਦੀਆਂ ਚਾਹੇ ਮਹਿਲ ਬਣਿਆ ਹੋਵੇ। ਤੇ ਫਿਰ ਜਦੋਂ ਤੁਹਾਡੇ ਵਿੱਚ ਮਿਠਾਸ ਉਹ ਰਹੀ ਨਹੀਂ ਕਿ ਜਿਹੜੀਆਂ ਗੱਲਾਂ ਤੁਸੀਂ ਪੰਜਾਬੀਆਂ ਨਾਲ ਕੀਤੀਆਂ ਸੀ ਕਿ ਆਹ ਕਰਾਂਗੇ ਉਹ ਕਰਾਂਗੇ, ਤਾਂ ਫਿਰ ਆਉਣ ਵਾਲੇ 1.5 ਸਾਲ ਬਾਅਦ ਲੋਕ ਵੀ ਆਪਣਾ ਆਪ ਵਿਖਾ ਦੇਣਗੇ, ਪਰ ਪੰਜਾਬ ਦੀ ਬਰਬਾਦੀ ਉਦੋਂ ਤੱਕ ਬਹੁਤ ਬੁਰੀ ਤਰ੍ਹਾਂ ਹੋ ਚੁੱਕੀ ਹੋਊ।